amritsar ਦੇ ਰਮਦਾਸ ਇਲਾਕੇ ਦੇ ਪਿੰਡ ਮਾਛੀਵਾਲ ਵਿਖੇ ਬੰਨ੍ਹ ਬਣਾਉਣ ਦੀ ਸੇਵਾ ਸੰਪੰਨ ਹੋ ਗਈ ਹੈ। 7 ਸਤੰਬਰ ਨੂੰ ਬਾਬਾ ਸੁੱਖਾ ਸਿੰਘ ਸਰਹਾਲੀ ਵਾਲਿਆਂ ਦੇ ਵੱਲੋਂ ਧੁੱਸੀ ਬੰਨ੍ਹ ਦੇ ਵਿੱਚ 1000 ਫੁੱਟ ਤੋਂ ਵੱਧ ਦੇ ਪਏ ਪਾੜ ਨੂੰ ਪੂਰਨ ਦੀ ਸੇਵਾ ਆਰੰਭ ਕੀਤੀ ਗਈ ਸੀ। ਬਾਬਾ ਸੁੱਖਾ ਸਿੰਘ ਸਰਹਾਲੀ ਵਾਲਿਆਂ ਦੀ ਪ੍ਰੇਰਣਾ ਸਦਕਾ ਇਸ ਸੇਵਾ ਵਿੱਚ ਰੂਸ, ਮਲੇਸ਼ੀਆ, ਇਟਲੀ ਤੇ ਕਜ਼ਾਕਿਸਤਾਨ ਤੋਂ ਆਏ ਵਿਦੇਸ਼ੀ ਲੋਕਾਂ ਨੇ ਸਾਥ ਦਿੱਤਾ ਹੈ। ਪੰਜਾਬੀਆਂ ਦੀ ਮਦਦ ਲਈ ਪਹੁੰਚੇ ਇਹਨਾਂ ਵਿਦੇਸ਼ੀ ਨਾਗਰਿਕਾਂ ਨੇ ਹੜ੍ਹ ਨਾਲ ਬਣੇ ਹਾਲਾਤ ਤੇ ਚਿੰਤਾ ਵੀ ਜਤਾਈ ਹੈ। 12 ਦਿਨਾਂ ਵਿੱਚ ਸੰਪੂਰਨ ਹੋਈ ਸੇਵਾ ਉਪਰੰਤ ਅਰਦਾਸ ਕਰਕੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਗਿਆ ਹੈ। ਇਸ ਬੰਨ੍ਹ ਦੇ ਨਾਲ ਕਈ ਪਿੰਡਾਂ ਦੇ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ।
ਤਬਾਹੀ ਦਾ ਸਭ ਤੋਂ ਵੱਡਾ ਮੰਜ਼ਰ ਹੰਢਾਉਣ ਵਾਲੇ ਪਿੰਡ ਸਨ ਅਜਨਾਲਾ ਦੇ ਘੋਨੇਵਾਲ ਤੇ ਮਾਛੀਵਾਲ, ਜਿਸ ਦਾ ਮੁੱਢ ਬੱਝਾ ਸੀ ਇਸ ਥਾਂ ਤੋਂ ਜਿੱਥੇ ਤਿੰਨ ਵੱਡੇ ਵੱਡੇ ਪਾੜ ਪਏ ਸਨ। ਤੋ ਇਸ ਬੰਨ੍ਹ ਨੂੰ ਬੰਨ੍ਹਣ ਦੀ ਸੇਵਾ, ਕਿਉਂਕਿ ਇੱਥੋਂ ਸੜਕ ਰੁੜ ਗਈ ਸੀ, ਤੋ ਇਸ ਬੰਨ੍ਹ ਨੂੰ ਬੰਨ੍ਹਣ ਦੀ ਸੇਵਾ 7 ਸਤੰਬਰ ਨੂੰ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲਿਆਂ ਵੱਲੋਂ ਸ਼ੁਰੂ ਕੀਤੀ ਗਈ ਸੀ। ਤੋ ਜਿਹੇ 'ਚ ਸੰਗਤ ਵੀ ਦੂਰ ਦੁਰਾਡੇ ਤੋਂ ਜਿਹੜੀ ਆਈ ਸੇਵਾ ਦੇ ਲਈ, ਪਰ 7 ਤੋਂ ਲੈ ਕੇ 19 ਤਰੀਕ ਯਾਨੀ 13 ਦਿਨਾਂ ਦੇ ਵਿੱਚ ਵਿੱਚ ਇਹ ਕੁੱਲ 1,500-2000 ਫੁੱਟ ਦੇ ਪਾੜ ਸਨ ਤਿੰਨ ਜਿਹੜੇ ਹੈ ਉਹ ਪੂਰ ਦਿੱਤੇ ਗਏ, ਬੰਨ੍ਹ ਜਿਹੜੇ ਹੈ ਬੰਨ੍ਹ ਦਿੱਤੇ ਗਏ। ਉਚੇਚੇ ਤੌਰ ਤੇ ਇਸ ਸੇਵਾ ਦੇ ਵਿੱਚ ਹਿੱਸਾ ਲੈਣ ਦੇ ਲਈ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲਿਆਂ ਵੱਲੋਂ ਕੀਤੀ ਜਾ ਰਹੀ ਸੇਵਾ 'ਚ ਹਿੱਸਾ ਪਾਉਣ ਦੇ ਲਈ ਮਲੇਸ਼ੀਆ ਤੋਂ ਸੰਗਤ ਉਚੇਚੇ ਤੌਰ ਤੇ ਇੱਥੇ ਪਹੁੰਚੀ ਹੈ। ਬੜੀ ਵੱਡੀ ਸੇਵਾ ਹੈ, ਕਿਉਂਕਿ ਇੱਥੇ 15 ਦਿਨ ਪਿੱਛੇ ਜਾਈਏ ਤਾਂ ਹਾਲਾਤ ਸੀ ਵੇਖ ਕੇ ਦਿਲ ਕੰਬਦਾ ਸੀ। ਔਰ 7 ਤਰੀਕ ਨੂੰ ਸੇਵਾ ਸ਼ੁਰੂ ਕੀਤੀ ਗਈ ਸੀ, ਅੱਜ 12 ਦਿਨਾਂ ਦੇ ਵਿੱਚ ਵਿੱਚ 2000 ਫੁੱਟ ਤੋਂ ਵੱਧ ਦਾ ਪਾੜ ਜਿਹੜਾ ਪੂਰ ਦਿੱਤਾ ਗਿਆ।
ਜਿੱਥੇ ਪਰਮਾਤਮਾ ਦੀ ਬਖਸ਼ਿਸ਼ ਹੋਵੇ, ਜਿੱਥੇ ਸੰਗਤਾਂ ਆ ਕੇ ਪਹਿਰਾ ਲੱਗ ਜਾਣ, ਸੰਤ ਮਹਾਂਪੁਰਸ਼ ਬਾਬਾ ਸੇਵਾ ਸਿੰਘ ਜੀ ਸਰਹਾਲੀ ਵਾਲੇ, ਜਿਨ੍ਹਾਂ ਦਾ ਬਹੁਤ ਵੱਡਾ ਉਪਰਾਲਾ ਆ, ਖਾਸ ਕਰ ਹੜ੍ਹ ਪੀੜਤ ਏਰੀਆ ਦੇ ਵਿੱਚ। ਅੱਜ ਦਾ ਨਹੀਂ, ਮੇਰਾ ਖਿਆਲ ਸੈਂਕੜੇ ਬੰਨ੍ਹ ਇਹਨਾਂ ਨੇ ਜਿਉਂ ਦੇ ਹੜ੍ਹ ਪੰਜਾਬ 'ਚ ਆਉਣੇ ਸ਼ੁਰੂ ਹੋਏ ਨੇ, ਕਿਲੋਮੀਟਰ ਇਹਨਾਂ ਨੇ ਬੰਨੇ ਨੇ। ਮੈਂ ਧੰਨਵਾਦ ਕਰਦਾ ਇਹਨਾਂ ਦਾ ਔਰ ਸਮੁੱਚੀ ਸੰਗਤ ਦਾ, ਜਿਹੜੀ ਦੇਸ਼ ਦੇ ਕੋਨੇ-ਕੋਨੇ 'ਚੋਂ, ਵਿਦੇਸ਼ਾਂ ਦੇ ਵਿੱਚੋਂ ਵੀ, ਖਾਸ ਕਰ ਰਸ਼ੀਆ 'ਚੋਂ ਸੰਗਤ ਆਈ ਹੈ, ਇਹਨਾਂ ਦਾ ਸ਼ੁਕਰਾਨਾ ਕਰਦੇ ਹਾਂ। ਔਰ ਹਰ ਮਾਈ ਭਾਈ ਦਾ ਜਿਹਨੇ ਤਿਲ ਫੁੱਲ ਇਹਦੇ 'ਚ ਪਾਇਆ, ਭਾਵੇਂ ਟੋਕਰੀ ਮਿੱਟੀ ਦੀ ਪਾਈ ਹੈ ਤੇ ਭਾਵੇਂ 50 ਲੱਖ ਰੁਪਈਆ ਖਰਚਿਆ, ਸਾਡੇ ਲਈ ਉਹ ਮਾਈ ਭਾਈ ਇੱਕ ਜਿਹੇ ਨੇ। ਔਰ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਇਹੀ ਸਾਡੀ ਪਛਾਣ ਆ, ਇਹੀ ਸਾਡਾ ਪੰਜਾਬ, ਇਹੀ ਸਾਡੀ ਸਿੱਖੀ।
ਮਿਸ਼ਨ ਬੜਾ ਵੱਡਾ ਸੀ ਜਿਹੜਾ 12 ਦਿਨਾਂ ਦੇ ਵਿੱਚ ਕਾਰਜ ਨੇਪਰੇ ਚੜ੍ਹਿਆ ਜੀ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਸਦਕਾ ਜਦੋਂ ਆਪਾਂ ਅਰਦਾਸ ਬੇਨਤੀ ਕਰਕੇ ਲੱਗਦੇ ਆ, ਫਿਰ ਕੰਮ ਬਹੁਤੇ ਵੱਡੇ ਨਹੀਂ ਹੁੰਦੇ, ਵੱਡੇ ਵੀ ਛੋਟੇ ਹੋ ਜਾਂਦੇ ਆ। ਆਪਾਂ ਸਿੱਖ ਕੌਮ ਦਾ ਇਤਿਹਾਸ ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ ਜਦੋਂ ਆਪਾਂ ਅਰਦਾਸ ਬੇਨਤੀ ਕਰਕੇ ਲੱਗਦੇ ਆ, ਸੰਗਤਾਂ 'ਚ ਆਪਣੇ ਆਪ ਉਤਸ਼ਾਹ ਆ ਜਾਂਦਾ। ਉਤਸ਼ਾਹ ਨਾਲ ਜਿਹੜੇ ਅਗਾੜੀ ਕਾਰਜ ਸਾਰੇ ਉਹ ਨਿੱਕੇ ਪੈ ਜਾਂਦੇ ਆ। ਮਹਾਰਾਜ ਕਿਰਪਾ ਨਾਲ ਜਿਹੜੇ ਕੰਮ ਮਹੀਨਿਆਂ ਦੇ ਨੇ ਉਹ ਦਿਨਾਂ 'ਚ ਹੋ ਜਾਂਦੇ ਆ। ਮਹਾਰਾਜ ਕਿਰਪਾ ਨਾਲ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਇਹ ਸਾਰੇ ਕਾਰਜ ਸੰਪੂਰਨ ਹੁੰਦੇ ਆ। ਇਕੱਲੇ ਇਨਸਾਨ ਦੇ ਵੱਸ ਦੀ ਗੱਲ ਨਹੀਂ ਗੀ। ਸੋ ਆਪਾਂ ਮਹਾਰਾਜ ਸਤਿਗੁਰ ਦਾ ਓਟ ਆਸਰਾ ਲੈ ਕੇ ਸੰਗਤ ਦੇ ਸਹਿਯੋਗ ਨਾਲ ਜੇ ਕਾਰਜ ਆਪਾਂ ਕਰਦੇ ਆ ਤੇ ਮਹਾਰਾਜ ਆਪਾਂ ਨੂੰ ਸਫਲਤਾ ਬਖਸ਼ਿਸ਼ ਕਰਦੇ ਆ।
ਬਾਬਾ ਜੀ, ਹਲੇ ਜੰਗ ਜਾਰੀ ਹੈ, ਹਲੇ ਇਸ ਤੋਂ ਬਾਅਦ ਜ਼ਮੀਨਾਂ ਵਾਹੀਯੋਗ ਬਣਾਉਣੀ ਹੈ ਜਾਂ ਘਰਾਂ ਦੀ ਰਿਪੇਅਰ ਹੈ, ਤੇ ਕੀ ਪਲਾਨ ਉਲੀਕਿਆ ਗਿਆ ਜੀ, ਕੀ ਅੱਗੇ ਵਿਉਂਤਬੰਦੀ ਹੈ?
ਉਹ ਅਸੀਂ ਵੇਖੋ ਜੀ, ਹੁਣ ਸੰਗਤ ਵਿਦੇਸ਼ ਦੀ ਆਈ, ਰਾਹ 'ਚ ਇਹੀ ਵਿਚਾਰਾਂ ਕਰਦੇ ਸੀ। ਅਸੀਂ ਜਥੇਦਾਰਾਂ ਡਿਊਟੀਆਂ ਲਗਾ ਰਹੇ ਹਾਂ ਵੀ ਜਿਹੜੇ ਤੁਹਾਡੇ ਲੋਕਲ ਪਿੰਡ ਵਾ, ਉਹਨਾਂ ਪਿੰਡਾਂ ਵਿੱਚ ਆਪ ਜਾਓ, ਜਿਨ੍ਹਾਂ ਪਰਿਵਾਰਾਂ ਦੀ ਜ਼ਮੀਨ ਬਰਬਾਦ ਹੋਈ ਆ, ਰੇਤਾ ਪਈ ਆ, ਉਹਨਾਂ ਦੇ ਨਾਮ ਜਿਹੜੇ ਨੋਟ ਕਰਕੇ ਸਾਡੇ ਤੱਕ ਪਹੁੰਚਾਏ ਜਾਣਗੇ। ਫਿਰ ਅਸੀਂ ਸੰਗਤ ਨਾਲ ਵਿਚਾਰ ਕਰਕੇ ਜਿਹਨੂੰ ਖਾਦ ਦੀ ਲੋੜ ਖਾਦ ਦੇਵਾਂਗੇ, ਬੀਜ ਦੀ ਲੋੜ ਬੀਜ ਦੇਵਾਂਗੇ, ਜਿਨ੍ਹਾਂ 'ਚ ਰੇਤਾ ਕੱਢਣੀ ਪੱਧਰ ਕਰਨਾ, ਜ਼ਮੀਨ ਪੱਧਰੀ ਕਰਾਂ, ਕਿਉਂਕਿ ਸਾਰਿਆਂ ਕੋਲ ਸਾਧਨ ਹੁੰਦੇ ਵੀ ਨਹੀਂ ਗੇ। ਹੋਰ ਵੀ ਕਈ ਲੋੜਾਂ, ਕਈਆਂ ਦੇ ਮਕਾਨ ਢੱਟ ਗਏ ਹੋਣੇ। ਇੱਕ ਬੀਬੀ ਆਈ ਜਾਂਦੀ, ਮੇਰਾ 2 ਕਰੋੜ ਦਾ ਰੁਪਈਆ ਲਾਇਆ ਸੀ ਤੇ ਮੇਰਾ ਮਕਾਨ ਢੱਟ ਗਿਆ। ਮੈਂ ਤੈਨੂੰ ਕਿਸੇ ਨੇ ਤੇਰੀ ਮਦਦ ਨਹੀਂ ਦਿੱਤੀ? ਆਂਦੀ 8 ਕੁ ਲੱਖ ਰੁਪਈਆ ਮੈਨੂੰ ਸਿਰਫ ਇੱਥੇ ਤੱਕ ਮਿਲਿਆ, ਇੱਥੇ ਲੋਕਲ ਹੀ ਹੁਣੇ ਰਾਹ 'ਚ ਮਿਲੇ ਸੀ। ਸੋ ਇਹ ਕਈ ਅਜੇ ਮੁਸ਼ਕਲਾਂ, ਪਾਣੀ ਆ ਇੱਕ ਵਾਰ ਲੰਘ ਗਿਆ, ਇਹਦਾ ਨੁਕਸਾਨ ਨਹੀਂ ਹੋ ਗਿਆ। ਹੁਣ ਇਹ ਆ ਵੀ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਪਾਣੀ ਬਣਾ ਗਿਆ, ਉਹਨਾਂ ਨੂੰ ਆਪਾਂ ਨੂੰ ਵੇਖਣਾ ਪੈਣਾ ਵਾ, ਜ਼ਮੀਨੀ ਤੌਰ 'ਤੇ ਵੇਖ ਕੇ ਉਹਨਾਂ ਦੇ ਸਾਰੇ ਜਿਹੜੇ ਆ ਸੋਲੂਸ਼ਨ ਆਪਾਂ ਨੂੰ ਕੱਢਣੇ ਪੈਣੇ।
amritsar ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸ਼ਾਹਨੀ ਵੀ ਇੱਥੇ ਉਚੇਚੇ ਤੌਰ ਤੇ ਪਹੁੰਚੇ ਨੇ। ਮੈਡਮ, ਸਿਰਫ 12 ਦਿਨਾਂ ਦੇ ਵਿੱਚ ਮੇਰਾ ਖਿਆਲ 2000 ਫੁੱਟ ਦੇ ਕਰੀਬ ਪਾੜ ਸੀ ਤਿੰਨ ਜਗ੍ਹਾ ਤੇ ਜਿਹੜਾ ਪੂਰ ਦਿੱਤਾ ਗਿਆ। ਸ਼ਾਇਦ ਇਹ ਤਬਾਹੀ ਕਿਤੇ ਜ਼ਿਆਦਾ ਹੁੰਦੀ ਜੇ ਪਾੜ ਇਹ ਬੰਨ ਨਾ ਬੰਨੇ ਜਾਂਦੇ ਤਾਂ।
ਬਿਲਕੁਲ ਜੀ, ਇੱਕ ਅਰਜੈਂਸੀ ਸੀਗੀ, ਇਹ ਸਾਡਾ ਕ੍ਰਿਟੀਕਲ ਇੱਕ ਪੁਆਇੰਟ ਸੀਗਾ ਤੇ ਮੈਂ ਬਹੁਤ ਹੀ ਸ਼ੁਕਰੀਆ ਕਰਦੀ ਹਾਂ ਬਾਬਾ ਜੀ ਦਾ, ਉਹਨਾਂ ਦੀ ਜਿੰਨੀ ਟੀਮ ਹੈ, ਨਾਲੇ ਜਿਹੜੀ ਸੰਗਤ ਲੱਗੀ ਹੈ ਨਾਲ, ਕਿਉਂਕਿ ਉਹਨਾਂ ਨੇ ਸਾਡੀ ਇੱਕ ਫੋਨ ਕਾਲ ਤੇ ਹੀ ਉਹ ਇੱਥੇ ਆ ਗਏ। ਉਹਨਾਂ ਨੇ ਸਾਰੀ ਟੀਮ ਆਪਣੇ ਨਾਲ ਸਰਵੇ ਕੀਤਾ ਡਿਪਾਰਟਮੈਂਟ ਦੇ ਨਾਲ ਤੇ ਜਿਹੜੀਆਂ ਸੰਗਤਾਂ ਆਈਆਂ ਨੇ, ਤੁਸੀਂ ਦੇਖ ਸਕਦੇ ਹੋ ਬਾਹਰੋਂ ਵੀ ਆਈਆਂ ਨੇ, ਕਿਉਂਕਿ ਦੇਖੋ ਇੱਥੇ ਜਿਹੜੇ ਪਿੰਡ ਇਫੈਕਟਡ ਹੋਏ ਸੀਗੇ ਉਹ ਇੰਨੇ ਪ੍ਰਭਾਵਿਤ ਹੋ ਗਏ ਸੀਗੇ ਕਿ ਇੱਥੇ ਨਹੀਂ ਉਹ ਕੰਮ ਕਰ ਪਾ ਰਹੇ ਸਨ ਤੇ ਬਾਬਾ ਜੀ ਨੇ ਸੰਗਤਾਂ ਨੂੰ ਇੱਕ ਕਾਲ ਕੀਤੀ, ਸੰਗਤ ਵੀ ਹਰ ਥਾਂ ਤੋਂ ਆਈ ਹੈ। ਤੁਸੀਂ ਦੇਖ ਸਕਦੇ ਹੋ, ਮੈਨੂੰ ਲੱਗਦਾ ਹੈ ਮਲੇਸ਼ੀਆ ਤੋਂ ਵੀ ਅੱਜ ਬਾਬਾ ਜੀ,
ਮਲੇਸ਼ੀਆ, ਰਸ਼ੀਆ, ਪਾਕਿਸਤਾਨ,
4-5 ਮੁਲਕਾਂ ਤੋਂ ਆਏ ਜੀ, ਵਿਦੇਸ਼ੀ ਵੀ ਆਏ।
ਮੁਲਕਾਂ, ਹਾਂ ਹਾਂਜੀ।
ਹਾਂਜੀ,
ਪਾਕਿਸਤਾਨ, ਰਸ਼ੀਆ।
ਸੋ ਇਹਨਾਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਜੀ, ਬਹੁਤ ਹੀ ਰਿਕਾਰਡ ਟਾਈਮ ਦੇ ਵਿੱਚ ਇਹ ਜਿਹੜਾ ਬੰਨ ਹੈ ਬੰਨਿਆ ਗਿਆ ਹੈ ਤੇ ਇੱਕ ਸਾਡਾ ਕ੍ਰਿਟੀਕਲ ਪੁਆਇੰਟ ਜਿਹਦੇ ਨਾਲ ਕਨੈਕਟੀਵਿਟੀ ਵੀ ਖਤਮ ਹੋ ਰਹੀ ਸੀਗੀ, ਉਹ ਰਿਸਟੋਰ ਹੋ ਗਿਆ ਹੈ। ਸੋ ਮੈਂ ਬਹੁਤ ਸ਼ੁਕਰੀਆ ਕਰਨਾ ਚਾਹੁੰਦੀ ਹਾਂ ਬਾਬਾ ਜੀ ਦੀ ਸਪੋਰਟ ਲਈ।
ਸੇਵਾ ਦੀ ਬੇਹੱਦ ਸੁੰਦਰ ਤਸਵੀਰ ਹੈ ਕਿ ਉਸ ਸਮੇਂ ਜਦੋਂ ਮਾਛੀਵਾਲ, ਘੋਨੇਵਾਲ ਸਮੇਤ ਵੱਖ-ਵੱਖ ਪਿੰਡ ਬੁਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬੇ ਹੋਏ ਸੀ, ਅੱਗੇ ਕੁਝ ਨਜ਼ਰ ਨਹੀਂ ਆ ਰਿਹਾ ਸੀ, ਤਾਂ ਅਜਿਹੇ ਵੇਲੇ ਇੱਥੇ ਬਾਬਾ ਜੀ ਨੇ ਪਹੁੰਚ ਕੇ ਇਹ ਬੰਨ ਬੰਨਣ ਦੀ ਸੇਵਾ ਸ਼ੁਰੂ ਕੀਤੀ ਔਰ ਉਹ ਸੇਵਾ ਜਿਹੜੀ ਇੰਜ ਲੱਗ ਰਿਹਾ ਸੀ ਸ਼ਾਇਦ ਮੁਮਕਿਨ ਨਹੀਂ, ਸਿਰਫ 12 ਦਿਨਾਂ ਵਿੱਚ ਪੂਰਾ ਕਰਕੇ ਲੋਕਾਂ ਨੂੰ ਇੱਕ ਨਵੇਂ ਸਿਰੋਂ ਜ਼ਿੰਦਗੀ ਜਿਉਣ ਦਾ ਮੌਕਾ ਦਿੱਤਾ ਹੈ, ਆਪਣੇ ਪੈਰੀਂ ਖੜੇ ਹੋਣ ਦਾ ਮੌਕਾ ਦਿੱਤਾ ਹੈ। ਇਸ ਤੋਂ ਬਾਅਦ ਵੀ ਮੁੜ ਵਸੇਬੇ ਦੇ ਲਈ ਵੀ ਜਿਹੜਾ ਹਰ ਯਤਨ ਕਰਨ ਦਾ ਇੱਕ ਭਰੋਸਾ ਦਿੱਤਾ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, ਪਿੰਡ ਮਾਛੀਵਾਲ।